ਮਨੇ ਤਰਫ ਰਿਪੋਰਟ ਆਪਰ ਜੈਸੇ ਆਪ ਦੂਗਲ ਤੇ ਸਾਰਾ ਗਿਰਾਇ ਲਿਖੋਗੇ ਮੇਰਾ ਨਾਮ ਦਲਜੀਤ ਸਿੰਘ ਹੈ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਆ ਸਾਰਾ ਗੜੀ ਸਰਾ ਦੇ ਨਾਮ ਦੇ ਉੱਪਰ ਆ ਇੱਕ ਬੰਦਾ ਹੈ ਜਿਸ ਵੱਲੋਂ ਠੱਗੀ ਮਾਰੀ ਜਾ ਰਹੀ ਹੈ ਇਸ ਵੱਲੋਂ ਤਕਰੀਬਨ ਛੋਟੀਆਂ ਰਕਮਾਂ ਜਿਵੇਂ 1100 ਜਮਾ 50 ਇਸ ਤਰ੍ਹਾਂ ਕਰਕੇ ਰਕਮ ਮੰਗਵਾਈ ਜਾਂਦੀ ਹੈ ਜੇ ਇਕੱਠੇ ਭੇਜ ਦਿਓ ਫਿਰ ਕਹਿੰਦਾ ਦੁਬਾਰਾ ਵੱਖਰੇ ਵੱਖਰੇ ਕਰਕੇ ਭੇਜੋ ਇਸ ਤਰ੍ਹਾਂ ਮੇਰੇ ਵੱਲੋਂ ਦੋ ਵਾਰ ਇਸ ਨੂੰ 11.5 1100 ਰੁਪਏ ਭੇਜੇ ਗਏ ਨੇ 2300 ਰੁਪਏ ਦੀ ਮੇਰੇ ਨਾਲ ਠੱਗੀ ਵਜਈ ਹੈ ਤੇ ਐਸਜੀਪੀਸੀ ਨੂੰ ਬੇਨਤੀ ਹੈ ਕਿ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਨੂੰ ਨਕੇਲ ਪਾਈ ਜਾਏ ਤਾਂ ਜੋ ਅੰਮ੍ਰਿਤਸਰ ਆਂਦੀਆਂ ਸੰਗਤਾਂ ਨੂੰ ਸਾਰਾ ਗੜੀ ਸਰਾ ਦੇ ਨਾਮ ਦੇ ਉੱਤੇ ਹੋ ਰਹੀ ਬੁਕਿੰਗ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ ਕਿਉਂਕਿ ਇਸ ਬੰਦੇ ਵੱਲੋਂ ਇੱਥੇ ਹੋਰ ਵੀ ਕਈ ਦੇਖੇ ਨੇ ਲੋਕ ਜਿਨ੍ਹਾਂ ਨਾਲ ਠੱਗੀ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਧਿਆਨ ਦੇਵੇ ਤੇ ਇਸ ਬੰਦੇ ਨੂੰ ਜਿਹੜਾ ਵੀ ਇਹ ਮਲਜ਼ਮ ਹੈਗਾ ਇਹਨੂੰ ਪਕੜ ਕੇ ਕਾਨੂੰਨ ਦੇ ਹਵਾਲੇ ਕਰਕੇ ਸਖਤ ਸਜ਼ਾ ਦਿੱਤੀ ਜਾਏ ਅਸੀਂ ਕਿੱਥੋਂ ਆਏ ਅਸੀਂ ਪਟਿਆਲੇ ਤੋਂ ਆਏ ਜਦੋਂ ਤੁਸੀਂ ਆਨਲਾਈਨ ਸਰਚ ਕਰਦੇ ਹੋ ਸਾਰਾ ਕੁਝ ਸਾਰਾ ਦੇਖੀ ਤੇ ਕੀ ਆਉਂਦਾ ਹੈ ਉਸ ਦੇ ਵਿੱਚ ਇਹਨਾਂ ਦਾ ਨੰਬਰ ਆਂਦਾ ਤੇ ਫਿਰ WhatsApp ਦੇ ਰਾਹੀਂ ਇਹਨਾਂ ਨਾਲ ਤਾਲਮੇਲ ਕੀਤਾ ਗਿਆ ਤਾਂ ਉਸ ਦੇ ਵਿਚਕਾਰ ਕਿਉਂਕਿ ਅੱਜ ਕੱਲ ਆਨਲਾਈਨ ਦਾ ਕੰਮ ਹੈ ਤੇ ਇਸ ਤਰ੍ਹਾਂ ਇਹ ਠੱਗੀ ਚੱਲ ਰਹੀ ਹੈ ਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅੱਜ ਕੱਲ ਆਨਲਾਈਨ ਹੀ ਕੰਮ ਕਰੋ ਪਰ ਜਿਵੇਂ ਇਸ ਤਰ੍ਹਾਂ ਦੇ ਠੱਗੀਆਂ ਵਾਜਦੇ ਹਨ ਤਾਂ ਲੋਕ ਕਿਵੇਂ ਸੁਰੱਖਿਅਤ ਰਹਿਣ ਲੋਕਾਂ ਨੂੰ ਥੋੜਾ ਜਿਹਾ ਆਨਲਾਈਨ ਕੰਮ ਕਰਦਿਆਂ ਐਜੂਕੇਟ ਹੋਣਾ ਪਏਗਾ ਕਿਉਂਕਿ ਇਹ ਜਿਹੜੇ ਲਿੰਕ ਵਗੈਰਾ ਭੇਜਦੇ ਨੇ ਉਹਨਾਂ 'ਚ ਕੋਈ ਗੜਬੜ ਹੁੰਦੀ ਹੈ ਜਿੰਨੀਆਂ ਚੀਜ਼ਾਂ ਦਾ ਕਈ ਲੋਕਾਂ ਨੂੰ ਨਹੀਂ ਪਤਾ ਜਿਨ੍ਹਾਂ 'ਚ ਮੈਨੂੰ ਵੀ ਬਰਾਬਰ ਨਹੀਂ ਸੀ ਪਤਾ ਠੀਕ ਹੈ ਨਾ ਤਾਂ ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਜਾ ਕੇ ਹੀ ਬੁਕਿੰਗ ਕੀਤੀ ਜਾਏ ਤੇ ਐਸਜੀਪੀਸੀ ਨੂੰ ਵਿੱਚ ਅਜਿਹਾ ਪ੍ਰਚਾਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇਹ ਉਹਨਾਂ ਦੀ ਬਰਾਬਰ ਵੈਬਸਾਈਟ ਹੈ ਇਹ ਐਡਰੈਸ ਹੈ ਜਾਂ ਇਹਨਾਂ ਦੇ ਹੋਰ ਜਿਹੜੇ ਕੋਈ ਨੰਬਰ ਨੇ ਇਹਨਾਂ ਨੂੰ ਅਖਬਾਰਾਂ ਦੇ ਟੀਵੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੇ ਚਾਹੀਦੇ ਨੇ ਤਾਂ ਕਿ ਸੰਗਤਾਂ ਆਉਣ ਵਾਲੀ ਸ਼ਰਧਾਲੂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਉਠਾਣ ਲੱਗਦਾ ਕਿ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਜਦੋਂ ਆਪਾਂ ਕਿਤੇ ਗੂਗਲ ਪੇ ਕਰ ਰਹੇ ਆ ਜਾਂ ਕਿਸੇ ਨੂੰ ਪੈਸੇ ਭਾਰਾ ਪਸਾਨੂੰ ਪੂਰਾ ਉਹਦੇ ਮੜਾ ਸਰਚ ਕਰਨਾ ਦਿੱਤਾ ਉਸਦੇ ਬਾਰੇ ਜਾਣ ਲੈਣਾ ਚਾਹੀਦਾ ਦੇਖੋ ਸਾਡੇ ਸਾਰਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ ਇਹਦੇ ਵਿੱਚ ਕਰ ਕਈ ਅਜਿਹੀਆਂ ਐਪਲੀਕੇਸ਼ਨਸ ਨੇ ਜਿਨ੍ਹਾਂ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ ਮੋਬਾਈਲ ਤਾਂ ਅਸੀਂ ਵਰਤ ਰਹੇ ਆ ਪਰ ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈ ਠੀਕ ਹੈ ਨਾ ਇਸ ਕਰਕੇ ਲੋਕਾਂ ਨੂੰ ਜ਼ਰੂਰ ਐਜੂਕੇਟ ਹੋਣਾ ਚਾਹੀਦਾ ਤਾਂ ਜੋ ਪ੍ਰੋਬਲਮ ਨਾ ਆਏ ਸਰ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਮੈਂ ਦਿੱਲੀ ਤੋਂ ਆਇਆ ਹਲਕੀ ਕਹਿਣਾ ਚਾਹੁੰਦਾ ਅ ਐਕਚੁਅਲੀ ਮੈਂ ਨਾਰਮਲੀ ਜਦੋਂ ਵੀ ਅੰਮ੍ਰਿਤਸਰ ਆਣਾ ਮੈਂ ਸਰਾਗੜੀ ਸਰਾਦਾ ਇਥੇ ਬੁਕਿੰਗ ਕਰਨਾ ਆਨਲਾਈਨ ਐਸਜੀਪੀਸੀ ਜਿਹੜੀ ਸਾਈਟ ਹੈਗੀ ਇਹਨਾਂ ਦੇ ਉਹਨੇ ਥਰੂ ਕਰੀਦਾ ਬਟ ਮੈਂ ਇਸ ਵਾਰੀ ਵੀ ਟਰਾਈ ਕੀਤਾ ਆਨਲਾਈਨ ਤੇ ਇੱਕ ਮੈਨੂੰ ਸਾਈਟ ਮਿਲੀ ਸਾਰਾਗੜੀ ਸਰਾਏ ਹੋਟਲ .com ਤੇ ਮੈਂ ਉਹ ਲਿੰਕ ਤੇ ਲਿੰਕ ਕੀਤਾ ਦੈਨ ਵੈਬਸਾਈਟ ਖੁੱਲੀ ਇੱਕ ਵਟਸਐਪ ਲਿੰਕ ਆਇਆ ਉਹਦੇ ਤੇ ਕਲਿੱਕ ਮਾਰਿਆ ਪੋਰਟਲ ਦੇ ਚਾਰਜਸ ਵਗਰਾ ਮੈਂ ਪਤਾ ਕਰਕੇ ਉਹਨਾਂ ਨੂੰ ਮੈਂ ਪੇਮੈਂਟ ਵਾਸਤੇ ਰਿਕੁਐਸਟ ਕੀਤੀ ਉਹਨਾਂ ਨੇ ਮੈਨੂੰ ਸਕੈਨਰ ਭੇਜਿਆ ਬਟ ਸਕੈਨਰ ਭੇਜਣ ਤੋਂ ਬਾਅਦ ਮੈਨੂੰ ਥੋੜਾ ਜਿਹਾ ਫਰਾਡ ਲੱਗਿਆ ਕਿਉਂਕਿ ਸਕੈਨਰ ਦੇ ਉੱਤੇ ਵੀ ਹੁੰਦਾ ਸਾਰਾ ਜਿਹੜੀ ਸਰਾਇ ਲਿਖਿਆ ਹੈ ਬਟ ਜਿਹੜੀ ਪੇਮੈਂਟ ਉਹ ਐਕਸੈਪਟ ਕਰ ਰਿਆ ਸੀਗਾ ਉਹਦੇ ਤੋਂ ਮੈਨੂੰ ਡਾਊਟ ਹੋ ਗਿਆ ਦੈਨ ਆਈ ਵਾਸ ਅਲਰਟਡ ਤੇ ਮੈਂ ਫਿਰ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਇਹ ਦੀ ਸਾਈਡ ਹੈਗੀ ਹੈ ਸਾਰਾ ਗੜੀ ਸਰਾਏ ਹੋਟਲ.com ਦੇ ਨਾਮ ਸਾਈਟ ਹੈਗੀ ਹੈ ਤੇ ਪਲੀਜ਼ ਪਲੀਜ਼ ਇਹਨੂੰ ਬਿਲਕੁਲ ਵੀ ਤੁਸੀਂ ਲਿੰਕ ਨਾ ਕਲਿੱਕ ਕਰੋ ਇਹਦੇ ਦੇ ਉੱਤੇ ਇਹ ਇਸੇ ਫਰਾਡ ਅਗਰ ਤੁਸੀਂ ਇਹਦੀ ਬੁਕਿੰਗ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ ਹਮੇਸ਼ਾ ਐਸਜੀਪੀਸੀ ਦੀ ਸਾਈਟ ਹੈਗੀ ਉਹਨਾਂ ਦੇ ਥਰੂ ਪ੍ਰੋਪਰ ਲਿੰਕ ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਅਗਰ ਤੁਸੀਂ ਦੇਖੋਗੇ ਇਸ ਸਾਈਟ ਤੇ ਕਲਿੱਕ ਕਰੋਗੇ ਇਹਦਾ ਇੱਕ ਨੰਬਰ ਵੀ ਆਂਦਾ ਪੂਰੀ ਇਹਨੇ ਕੰਪਲੀਟ ਸਾਈਟ ਬਣਾ ਰੱਖੀ ਜੀ ਫੇਕ ਫੇਕ ਹੈਗੀ ਹੈ ਸਾਈਟ ਹੈਗੀ ਹੈ WhatsApp ਦਾ ਨੰਬਰ ਆਂਦਾ 88580 13129 इज अ फेक वो ਤੁਹਾਨੂੰ ਪੇਮੈਂਟ ਵਾਸਤੇ ਰਿਕਵੈਸਟ ਕਰੇਗਾ ਪਲੀਜ਼ ਡੋਨਟ ਮੇਕ ਐਨੀ ਪੇਮੈਂਟ ਉਹ ਫਰਾਡ ਹੈਗਾ ਉਹਨੂੰ ਪੇਮੈਂਟ ਬਿਲਕੁਲ ਨਾ ਕਰੋ ਮੈਂ ਬਲਬੀਰ ਸਿੰਘ ਹਾਂ ਸਰ ਪਾਣੀਪੱਥ Haryana ਸੇ ਆਇਆ ਹਾਂ ਮੈਂ ਸਰ ਇਹ ਫਰਾਡ ਦਰਬਾਰ ਮੇ ਬੜੇ ਹਮੇ ਸਰਦਾ ਸੇ ਆਤੇ ਹੈ ਵਾਪੇ ਮੱਥਾ ਟੇਕਣੇ ਕੇ ਲੀਏ ਲੇਕਿਨ ਹਮੇ ਪਤਾ ਜੈਸੇ ਹੀ ਪਤਾ ਚਲਾ ਕਿ ਬਈ ਇੱਕ ਫਰਾਡ ਇਹਨੋ ਨੇ ਯਹਾਂ ਕੇ ਆਪਣੀ ਸਾਰਾਗਾਹ ਸਰਾਈ ਕੀ ਨਾ ਵੈਬਸਾਈਟ ਪੂਰਾ ਹੀ ਇਨਕਾ ਹੈਕ ਕਰ ਰਖਾ ਹੈ वरना तो वो बार बार हमें बोल रहे हैं कि भाई आप हमें पेमेंट कीजिए फोर्स कर रहे थे बार बार मैं भाई आज तक उन्होंने कॉल नहीं किया था क्योंकि मेरा भी एक होटल है मुझे फाइंड आउट किया मैंने वहाँ पे कि भाई ये तो इन्होंने ना पूरा पूरा सिस्टम को ही हैक कर लिया है और यहाँ पे बड़ा सरदा से आते हैं लोग उनकी भावनाओं को ठेस पहुँचेगी बड़े लोगों के साथ ठगी हो चुकी होगी बहुत बंदे तो पता बता भी नहीं सकते कि भाई ऐसे ऐसे ठगी हो गई है ठीक है और आप मेरी रिक्वेस्ट है पंजाब प्रशासन से और यहाँ के पूरा ਜੋ ਹਮਾਰੇ ਸੇਵਕ ਦਲ ਹੈ ਕਿ ਭਈ ਉਹਨੂੰ ਪਕੜੇ ਔਰ ਸੱਚ ਸੱਚ ਕਾਨੂੰਨੀ ਕਾਰਵਾਈ ਹੋ। ਹਾਂਜੀ ਕੀ ਕਹਿਣਾ ਚਾਹੋਗੇ ਤੁਮਹਾਨੂੰ ਜੇ ਕਈ ਸੰਗਤਾਂ ਨਾਲ ਜਿਹੜੀ ਛੱਗੀ ਵਾਦ ਜਿੰਦੀ ਹੈ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਭੋਮਾ ਸੁਪਰਵਾਈਜ਼ਰ ਸੱਚਕਣ ਸਿੰਘ ਜੀ ਹਰ ਮੰਦਰ ਸਾਹਿਬ ਸਾਰਾ ਗੜੀ ਨਵਾਸ ਦੇ ਨਾਮ ਤੇ ਜਿਹੜੀ ਆ ਸੈਡ ਬੜੇ ਦਿਨਾਂ ਦੀ ਜਿਹੜੀ ਆ ਇਹ ਸ਼ਿਕਾਇਤਾਂ ਆ ਰਹੀਆਂ ਹਨ। ਇਹ ਸਾਰਾ ਜਿਹੜੀ ਨਵਾਸ ਦੇ ਨਾਂ ਤੇ ਜਿਹੜੀ ਆ ਕੋਈ ਸਾਈਡ ਖੋਲੀ ਗਈ ਹੈ ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਐਸਡੀਪੀਸੀ ਸਰਾਏ ਡਾਟ ਜਿਮੇ ਵਾਲਾ ਡੋਟ ਕਾਮ ਵੀ ਨਹੀਂ ਬਣਾਈ ਗਈ ਹੈ ਤੇ ਇਹਦੇ ਨਾਂ ਤੇ ਉੱਤੇ ਜਿਹੜੀ ਆ ਕਿਸੇ ਨੇ ਗਲਤ ਆਈਡੀ ਬਣਾਈ ਹੋਈ ਹੈ ਤੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਐਸੇ ਜਿਹੜੀਆਂ ਕੰਪਲੇਂਟਾਂ ਆਈਆਂ ਹਨ ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਸਤਖੰਡ ਸਿੰਘ ਜੀ ਹਰਮੰਦਰ ਸਾਹਿਬ ਵੱਲੋਂ ਪੁਲਿਸ ਕਮਿਸ਼ਨ ਨੂੰ ਜਿਹੜੀਆਂ ਉਹਦੀਆਂ ਸਾਰੀਆਂ ਹੀ ਕਾਪੀਆਂ ਜਿਹੜੀਆਂ ਸ਼ਿਕਾਇਤਾਂ ਦੀਆਂ ਭੇਜੀਆਂ ਗਈਆਂ ਹਨ 2 ਹਫ਼ਤੇ ਦੇ ਕਰੀਬ ਹੋ ਚੁੱਕੇ ਹਨ ਅਜੇ ਤੱਕ ਜਿਹੜੀ ਹੈ ਪੁਲਿਸ ਕਮਿਸ਼ਨ ਜਿਹਨ ਇਸ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਨਿਕਲਿਆ ਅਤੇ ਰਜਾਨਾ ਹੀ ਸੰਗਤਾਂ ਦੀਆਂ ਜਿਹੜੀਆਂ ਵੱਖ-ਵੱਖ ਕਿਸੇ ਨਾਲ 3100 ਕਿਸੇ ਨਾਲ 80000 ਕਿਸੇ ਨਾਲ 7000 ਰੁਪਏ ਦੇ ਜਿਹੜੀ ਆ ਉਹ ਜਿਹੜੀ ਆਪਣਾ ਨੰਬਰ ਦੱਸਦਾ ਹੈ ਤੇ ਸੰਗਤਾਂ ਨੂੰ ਜਿਹੜੀ ਆ ਠੱਗੀ ਹੋ ਕੇ ਬਹੁਤ ਨਰਾਸ਼ਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੰਗਤਾਂ ਬੜੀ ਸਰਦਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਪਣਾ ਆਨਲਾਈਨ ਕਮਰਾ ਬੁੱਕ ਕਰਾਉਣਾ ਚਾਹੁੰਦੀਆਂ ਹਨ ਪਰ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਨੇ ਹਾਂ ਪੁਲਿਸ ਕਮਿਸ਼ਨ ਨੂੰ ਪੁੱਛਣਾ ਚਾਹੁੰਨੇ ਹਾਂ ਕਿ ਜੋ بڑے ਵੱਡੇ ਪ੍ਰਧਾਨ ਮੰਤਰੀ ਵੀ ਦਾਅਵੇ ਕਰਦਾ ਹੈ ਕਿ ਅਸੀਂ ਜਿਹੜੀ ਆ ਚੰਦਰਮਾਰਤ ਦੇ ਜਿਹੜੀ ਆ ਖੋਜ ਕਰ ਲਈ ਹੈ ਮਹਾਰਾਜੇ ਤੱਕ ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ ਉਹਦੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਪਿਛਲੇ ਸਮੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਘਰਦੀ ਦੇ ਨਾਲ ਇਸ ਤਰ੍ਹਾਂ ਉਹਦੇ ਪੈਸੇ ਨਿਕਲ ਗਏ ਸਨ ਤੇ ਉਹ ਅਗਲੇ ਦਿਨ ਹੀ ਜਿਹੜੇ ਟਰੇਸ ਹੋ ਗਏ ਸਨ ਅਸੀਂ ਆਨੇ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਿਸਵ ਦੇ ਵਿੱਚ ਹਰੇਕ ਧਰਮ ਦੇ ਲੋਕ ਬੜੀ ਸਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਆਉਣਾ ਚਾਹੁੰਦੇ ਹਨ ਤੇ ਆਪਣੀ ਰਹਿਸ ਆਨਲਾਈਨ ਬੁੱਕ ਕਰਾਉਂਦੇ ਹਨ ਪਰ ਜੋ ਸਿਸਟਮ ਲੋਕਾਂ ਦੇ ਨਾਲ ਇਹ ਜਿਹੜੇ ਆ ਕੋਈ ਗਲਤ ਅੰਸਰ ਠਗੀ ਕਰ ਰਹੇ ਹਨ ਉਹਨਾਂ ਨੂੰ ਚਮੀਆਂ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਆ ਟਰੇਸ ਕਰਕੇ ਵੱਡੇ ਪੱਧਰ ਤੇ ਗ੍ਰਫਤਾਰ ਕਰਨਾ ਚਾਹੀਦਾ ਹੈ ਤਾਂ ਜੋ ਕਿ ਆਰੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੇ ਨਾਲ ਕੋਈ ਠੱਗੀ ਨਾ ਹੋ ਸਕੇ ਕੋਈ ਜਿਹੜੀ ਮਨ ਨੂੰ ਨਰਾਸ਼ਤਾ ਨਾ ਹੋ ਸਕੇ ਅਸੀਂ ਤਾਂ ਇਹੋ ਹੀ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜ਼ਮੀਰ ਦਾਗੋ ਗੁਰੂ ਘਰ ਜੋ ਵੀ ਸੰਗਤਾਂ ਦੇ ਨਾਲ ਠੱਗੀ ਵਜੀ ਹੈ ਉਹ ਬੰਦਾ ਸਾਹਮਣੇ ਪੇਸ਼ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ